ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਜਾ ਰਹੀ ਹੈ ਤੇ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਸੀ, ਨਸ਼ਾ ਮੁਕਤ ਲਹਿਰ ਚਲਾ ਕੇ, ਉਹਨਾਂ ਦੀ ਪੋਲ ਖੁੱਲ੍ਹਦੀ ਜਾ ਰਹੀ ਹੈ। ਪਹਿਲੀ ਗੱਲ, ਸਰਕਾਰ ਜਦੋਂ ਬਣੀ ਹੈ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ, ਇੱਥੇ ਉਹੀ ਤੀਆਂ ਗਿੱਧੇ ਪੈਂਦੇ ਦਿਖਾਵਾਂਗੇ। ਤੇ ਲੋਕਾਂ ਨੇ ਵਿਸ਼ਵਾਸ ਕੀਤਾ ਦੋ ਗੱਲਾਂ ਤੇ, ਇੱਕ ਬੇਅਦਬੀ ਦਾ ਇਨਸਾਫ ਦਿਵਾਵਾਂਗੇ ਤੇ ਦੂਸਰਾ ਜਿਹੜੇ ਨਸ਼ੇ ਪੰਜਾਬ ਚੋਂ ਖਤਮ ਕਰਾਂਗੇ ਤੇ ਤੀਸਰਾ ਜਿਹੜਾ ਸੀਗਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਲੋਕ ਪਹਿਲਾਂ 70 ਸਾਲਾਂ ਦੇ ਅੱਕੇ ਸੀ, ਚਲੋ ਉਹਨਾਂ ਨੇ ਵਿਸ਼ਵਾਸ ਕਰਕੇ ਸਰਕਾਰ ਬਣਾਤੀ। ਤੇ ਦੂਜੇ ਪਾਸੇ ਭਾਈ ਜਿਹੜਾ ਸੀਗਾ ਅੰਮ੍ਰਿਤਪਾਲ ਨੇ ਲਹਿਰ ਚਲਾਈ ਸੀ ਪੰਜਾਬ ਦੀ, ਜਿਹੜੀ ਵਿਰਾਸਤ, ਜੋ ਪੰਜਾਬ ਵਿਰਾਸਤ ਪੰਜਾਬ ਜਾਂ ਜਿਹੜੀ ਵੀ ਸੀਗੀ, ਉੱਥੇ ਉਹਨੇ ਨਸ਼ਾ ਮੁਕਤ ਦੀ ਗੱਲ ਕੀਤੀ ਸੀ। ਹੁਣ ਗੱਲ ਇਹ ਹੈ ਵੀ ਸਾਡੇ ਜਿਹੜੇ ਜਣੇ ਖਣੇ ਬੰਦੇ ਨੂੰ ਅੰਮ੍ਰਿਤ ਛਕਾ ਦਿੰਦੇ ਆ, ਉਹ ਕੀ ਕਰਦਾ, ਕੀ ਖਾਂਦਾ, ਕੀ ਨਹੀਂ ਖਾਂਦਾ। ਉਹਨੇ ਕੁਝ ਚਾਰ ਦਿਨਾਂ 'ਚ ਦਾੜ੍ਹੀ ਕੇਸ ਰੱਖ ਲਏ ਤੇ ਚਲੋ ਭਾਈ ਲਾਈਨ 'ਚ ਬੈਠ, ਤੇ ਉੱਥੋਂ ਫਿਰ ਬਾਬੇ ਕਰਦੇ ਆ ਚਿਮਟਿਆਂ ਵਾਲੇ, ਅਸੀਂ ਭਾਈ 150 ਪ੍ਰਾਣੀ ਨੂੰ ਅੰਮ੍ਰਿਤ ਛਕਾਇਆ। ਉਹਦੇ 'ਚੋਂ ਰੱਖਣ ਵਾਲੇ ਕਹੇ ਆ ਦੋ, ਤੇ ਬਾਕੀ 148 ਚੋਰੀ ਚੱਪੇ ਕਰਦੇ ਨੇ, ਦਾਰੂਆਂ ਪੀਂਦੇ ਨੇ, ਟੱਬਰ ਟੀਹ ਨੂੰ ਕੁੱਟਦੇ ਨੇ, ਜਵਾਕਾਂ ਨੂੰ ਕੁੱਟਦੇ ਆ, ਗਾਲੀ ਗਲੋਚ ਕਰਦੇ ਆ। ਹੁਣ ਇੱਕ ਨਵੀਂ ਤੁਹਾਨੂੰ ਵੀਡੀਓ ਦਿਖਾਉਣਾ ਤਰਨ ਤਾਰਨ ਦੇ ਵਿੱਚ। ਉਹ ਵਿਚਾਰਾ ਕੋਈ ਜਾ ਰਿਹਾ ਸੀਗਾ, ਉਹਦਾ ਬਟੂਆ ਹੀ ਖੋਹ ਲਿਆ, ਕੋਲੇ ਏਡੇ ਏਡੇ ਦਾਅ ਕਿਰਪਾਨਾਂ, ਵੀ ਦੱਸੋ ਤੁਹਾਨੂੰ ਮੁਗਲ ਘੇਰਦੇ ਆ। ਇਹ ਤਾਂ ਯਾਰ ਤੁਸੀਂ ਸੰਦੇਸ਼ ਦਿਓ ਵੀ ਆਹ ਚੀਜ਼ ਰੱਖ ਨਹੀਂ ਸਕਦੇ। ਤੁਸੀਂ ਤਾਂ ਉਲਟਾ ਉਹਨੂੰ ਅੰਮ੍ਰਿਤ ਛਕਾ ਕੇ ਉਸ ਬਾਣੇ ਦੇ ਵਿੱਚ ਸ਼ਸਤਰ ਵਸਤਰ ਦੇਤੇ ਵੀ ਲੁੱਟ ਖਸੁੱਟ ਹੋਰ ਕਰ। ਮੰਨ ਲਓ ਮੈਂ ਗਲਤ ਕੰਮ ਕਰਦਾ, ਉੱਦਾਂ ਤਾਂ ਮੇਰੇ ਕੋਲ ਹਥਿਆਰ ਨਹੀਂ ਕੋਈ, ਤੇ ਮੈਂ ਉਸ ਬਾਣੇ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਸਾਰੇ ਸ਼ਸਤਰ ਵਸਤਰ ਰੱਖ ਲਏ। ਹੁਣ ਇਹਨਾਂ ਨੇ ਆਹ ਬੰਦਾ ਲੁੱਟ ਲਿਆ ਵਿਚਾਰਾ, ਤੇ ਉਸ ਬੰਦੇ ਨੇ ਬੰਨ੍ਹਿਆ, ਨਾਲ ਦੇ ਬੰਦਿਆਂ ਨੇ ਜੋ ਦੱਸਿਆ ਉਹਨੇ ਵੀ ਮੇਰਾ ਬਟੂਆ ਖੋਹ ਲਿਆ, ਤੇ ਉਹਨਾਂ ਨੇ ਬੰਦੇ ਨੂੰ ਬੰਨ੍ਹ ਲਿਆ ਦਰਖਤ ਨਾਲ, ਇੱਕ ਨੂੰ ਫੜੀ ਬੈਠੇ ਆ, ਤੇ ਉਹਨਾਂ ਨੇ ਵਿਚਾਰੇ ਨੇ ਉਹਦਾ ਪਰਸ ਦਬਾਇਆ। ਚਲੋ ਪੈਸਾ ਤਾਂ ਕੱਢ ਲਏ, ਉਹਦੇ ਵਿੱਚ ਬਹੁਤ ਕੀਮਤੀ ਕਾਗਜ਼ ਹੁੰਦੇ ਆ। ਐਟ ਏ ਟਾਈਮ ਸਾਨੂੰ ਆਧਾਰ ਕਾਰਡ ਦੀ ਲੋੜ ਹੈ, ਪੈਨ ਕਾਰਡ ਦੀ ਲੋੜ ਹੈ, ATM ਦੀ ਲੋੜ ਹੈ, ਬੈਂਕ ਅਕਾਊਂਟ ਨਾ ਸੌ ਕੁਛ ਹੈ। ਪੈਸਾ ਤਾਂ ਹੋਰ ਕਮਾ ਲਾਂਗੇ। ਮੰਨ ਲਓ ਜਿਹੜੇ ਲੋਕ ਉਹਨਾਂ ਕੋਲ ਸੰਦ ਨੇ, ਬੰਦੇ ਹੀ ਮਾਰ ਦਿੰਦੇ। ਵਿਚਾਰਾ ਉਹ ਆਪਦੇ ਘਰੋਂ ਕੰਮ ਗਿਆ ਤੇ ਹੋ ਸਕਦਾ ਸ਼ਾਮ ਨੂੰ ਘਰੇ ਹੀ ਨਾ ਜਾਂਦਾ। ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣਾ ਹੈ, ਫਿਰ ਗੱਲ ਕਰਦੇ ਹਾਂ।
ਅੰਮ੍ਰਿਤ ਛਕਿਆ ਇਹਨੇ। ਆਹ ਐਡੀ ਤਗੜਾ ਇਹਦੇ ਕੋਲ ਸੰਦ ਆ ਤੇ ਇਹਨਾਂ ਖੋਹਿਆ ਮੇਰਾ ਬਟੂਆ ਇੱਥੋਂ। ਇਹ ਮੁੜ ਕੇ ਮੁੜ ਗਏ ਇੱਧਰ ਖਡੂਰ ਸਾਹਿਬ ਵਾਲੀ ਸਾਈਡ ਨੂੰ ਤੇ ਮਗਰੇ ਮੈਂ ਲਾਇਆ। ਚਲੋ ਸਾਧ ਸੰਗਤ ਨੇ ਕਰਕੇ ਤੇ ਇੱਥੇ ਡਿੱਗ ਪਏ ਆਪੇ ਹੀ ਆਣ ਕੇ। ਇੰਨੇ ਰੱਜੇ ਸੀਗੇ। ਤੇ ਇਹ ਲਏ ਆ ਫੜ, ਹੈਗੇ ਆ ਚੋਰ, ਐ ਨੂੰ ਕਰ ਮੂੰਹ ਇੱਧਰ ਨੂੰ। ਆਹ ਜਿਹੜਾ ਬੰਦਾ ਇਹਨੇ ਅੰਮ੍ਰਿਤ ਛਕਿਆ, ਆਹ ਇਹਦੇ ਕੋਲ ਜੰਤਰ ਇਹ ਮੈਨੂੰ ਵਿਖਾਉਂਦਾ ਸੀਗਾ ਜਿਹੜਾ। ਇਹ ਆਹ ਕੁੱਤਾ ਬੰਦਾ ਵਾ। ਇਹ ਕਹਿੰਦਾ ਵੀ ਬਾਬੇ ਬਿਧੀ ਚੰਦੀਆਂ ਦਾ ਅੰਮ੍ਰਿਤ ਛਕਿਆ ਮੈਂ। ਆਹ ਜਿਹੜਾ ਬੰਦਾ ਕਹਿੰਦਾ ਤੇ ਸਾਡੀ ਬਾਬਿਆਂ ਨੂੰ ਵੀ ਬੇਨਤੀ ਆ ਵੀ ਜਿਹਨੂੰ ਕਿਸੇ ਨੂੰ ਅੰਮ੍ਰਿਤ ਛਕਾਉਂਦੇ, ਇਹੋ ਜਿਹੇ ਕੁੱਤੇ ਬੰਦੇ ਦਾ ਪਿਛੋਕੜ ਵੇਖ ਲਿਆ ਕਰੋ। ਇਹ ਬਟੂਏ ਖੋਹਣ ਵਾਲੇ ਬੰਦੇ। ਇੱਕ ਸਾਡੀਆਂ ਸਰਕਾਰਾਂ ਦਾ ਬੇੜਾ ਗਰਕ ਗਿਆ ਵੀ ਜਿਹੜੀਆਂ ਨਸ਼ੇ ਤੇ ਕੰਟਰੋਲ ਨਹੀਂ ਕਰਦੀਆਂ। ਆਹ ਬੰਦੇ ਦੀ ਜੇਬ ਦੇ ਵਿੱਚ ਆਹ ਵੇਖੋ ਸਿਰਿੰਜ। ਆਹ ਸਿਰਿੰਜ ਆਹ ਜਿਹੜੀ ਆ ਹੈ, ਤੇ ਇਹਦੇ ਕੋਲ ਟੀਕਾ ਵੀ ਹੋ ਸਕਦਾ। ਕੀ ਆ ਹੋਰ ਤੇਰੇ ਕੋਲ? ਆ ਤਰਨਤਾਰਨ ਸਾਹਿਬ ਤੋਂ ਆ ਰਹੇ ਸੀ ਤੇ ਰਸਤੇ ਦੇ ਵਿੱਚ ਅਸੀਂ ਦੋਵੇਂ ਜੀ ਤੇ ਇਹਨਾਂ ਆਹ ਇੱਧਰ ਅੰਮ੍ਰਿਤ ਛਕਿਆ ਇਹਨੇ। ਆਹ ਐਡੀ ਤਗੜਾ ਇਹਦੇ ਕੋਲ ਆ ਸੰਦ ਆ ਤੇ ਇਹਨਾਂ ਖੋਹਿਆ ਮੇਰਾ ਬਟੂਆ ਇੱਥੋਂ। ਇਹ ਮੁੜ ਕੇ ਮੁੜ ਗਏ ਇੱਧਰ ਖਡੂਰ ਸਾਹਿਬ ਵਾਲੀ ਸਾਈਡ ਨੂੰ ਤੇ ਮਗਰੇ ਮੈਂ ਲਾਇਆ। ਚਲੋ ਸਾਧ ਸੰਗਤ ਨੇ ਕਰਕੇ ਤੇ
ਇਹ ਨੇ ਜੀ ਵਾਰਸ ਪੰਜਾਬ ਦੇ, ਵਾਰਸ ਪੰਜਾਬ ਦੇ। ਇਹਨਾਂ ਨੇ ਛਕਾਇਆ ਅੰਮ੍ਰਿਤ। ਹੁਣ ਨਾ ਤਾਂ ਸਰਕਾਰ ਭਲੀ ਮਾਨਸ ਹੈ ਤੇ ਨਾ ਸਾਡੇ ਸੰਸਥਾਵਾਂ ਚਲਾਉਣ ਵਾਲੇ ਨਾ। ਇਹ ਤਾਂ ਭਾਈ ਇੱਕ ਲਹਿਰ ਚੱਲਦੀ ਹੁੰਦੀ, ਉਹਦੀ ਆੜ ਦੇ ਵਿੱਚ ਫੰਡਿੰਗ ਇਕੱਠੀ ਕਰਨੀ ਹੈ। ਹੁਣ ਜਿੰਨੀਆਂ ਲਹਿਰਾਂ ਚੱਲੀਆਂ 84 ਤੋਂ ਲੈ ਕੇ, ਜਿੰਨੀ ਕੁ ਸਾਨੂੰ ਸੁਰਤ ਸੀ, 7-8 ਸਾਲ ਦੇ ਸੀਗੇ, ਹੁਣ ਤੱਕ ਜਿੰਨੀਆਂ ਦੇਖੀਆਂ, ਸਿਰਫ ਤੇ ਸਿਰਫ ਪੈਸਾ ਇਕੱਠਾ ਕਰ ਲਿਆ, ਪਾਸੇ ਹੋਇਆ, ਨਵਾਂ ਪ੍ਰਧਾਨ ਆਉਂਦਾ, ਨਵੀਂ ਸੰਸਥਾ ਆਉਂਦੀ ਆ, ਨਵੇਂ ਚੇਲੇ ਆਉਂਦੇ ਆ। ਆਹ ਹਾਲਤ ਆ ਸਾਡੇ ਪੰਜਾਬ ਦੀ। 20-20 ਸਾਲ ਦੇ ਮੁੰਡੇ ਨਸ਼ਿਆਂ ਤੇ ਲੱਗੇ ਆ। ਪਹਿਲੀ ਗੱਲ ਤਾਂ ਅਗਲੇ ਦਾ ਮੁੰਡਾ ਨਸ਼ੇ 'ਚ ਬਰਬਾਦ ਹੋ ਗਿਆ। ਦੂਸਰਾ ਰਾਹੀ ਪਾਂਧੀ ਸੌ ਜਾਂਦਾ ਵਿਚਾਰਾ, ਉਹਨੂੰ ਰਾਹ 'ਚ ਘੇਰ ਲਿਆ, ਕੁੱਟ ਕੇ ਪੈਸੇ ਖੋਹ ਲਏ। ਆ ਇੱਕ ਬਠਿੰਡੇ ਜਦੋਂ ਜਾਂਦੇ ਆ, ਪੁਲ ਥੱਲੇ ਘੇਰ ਲਏ। ਉਹ ਇੱਕ ਤੋਂ ਮੋਟਰਸਾਈਕਲ ਤੋਂ 7-800 ਰੁਪਏ ਸੀ ਵਿਚਾਰੇ ਲੇਬਰ ਵਾਲੇ ਕੋਲੇ, ਉਹ ਤੋਂ ਖੋਹ ਲਿਆ। ਉਹ ਦੂਜੇ ਤੋਂ ਚੈੱਕ ਕਰਿਆ, ਉਹਦੇ ਕੋਲ ਕੁਛ ਹੈ ਨਹੀਂ ਸੀ। ਉਹ ਉਹਨੂੰ ਕੁੱਟਣ ਲੱਗ ਗਏ। ਉਹ ਕਹਿੰਦਾ, ਕੁੱਟਦੇ ਕਿਉਂ ਆ? ਕਹਿੰਦਾ, ਤੈਨੂੰ ਨਹੀਂ ਪਤਾ ਜਦੋਂ ਤੁਰਦੇ ਹੁੰਦੇ ਆ ਕੁਛ ਘਰੋਂ ਕੋਈ 2 ਰੁਪਏ ਲੈ ਕੇ ਜਾਈਦਾ ਹੁੰਦਾ। ਮਤਲਬ ਕੁੱਟਿਆ ਤਾਂ ਵੀ ਤੂੰ ਪੈਸੇ ਨਹੀਂ ਲਿਆਇਆ। ਇਹ ਭਾਈ ਸੁਚੇਤ ਰਹੋ। ਮੈਂ ਇਸ ਮਾਧਿਅਮ ਰਾਹੀਂ ਕਹਿਣਾ, ਵੀਡੀਓ ਰਾਹੀਂ, ਕਿ ਰਸਤੇ ਵਿੱਚ ਕੋਈ ਡਿੱਗਿਆ ਪਿਆ ਸੜਕ ਤੇ, ਉਹ ਡਰਾਮਾ ਕਰਦਾ ਹੁੰਦਾ, ਦੋ ਬੰਦੇ ਖਤਾਨਾਂ 'ਚ ਖੜ੍ਹੇ ਹੁੰਦੇ ਆ ਪਰੇ ਤੇ ਉਹ ਬੰਦੇ ਨੂੰ ਲੁੱਟਣ ਲਈ ਆ ਜਾਂਦੇ ਆ। ਆਪਾਂ ਕਹਿੰਦੇ ਆ ਵੀ ਯਾਰ ਇਨਸਾਨੀਅਤ ਤੌਰ ਤੇ ਚੱਕ ਲਓ, ਕੋਈ ਦੌਰਾ ਪੈ ਗਿਆ, ਕਿਉਂਕਿ ਤੁਹਾਡੇ 'ਚ ਇਨਸਾਨੀਅਤ ਆ, ਪੁਲਿਸ ਨੂੰ ਸੂਚਿਤ ਕਰੋ, ਫੋਨ ਕਰੋ। ਦੂਸਰਾ, ਰਸਤੇ ਵਿੱਚ ਰੁਕੋ ਨਾ, ਵੇਲੇ ਕੁਵੇਲੇ ਹਨੇਰੇ ਉਹਨਾਂ ਰਸਤਿਆਂ ਤੇ ਜਾਓ ਨਾ।
ਆਪਦਾ ਕੰਮ ਧੰਦਾ ਸੁਨੇਹਾ ਨਿਬੇੜ ਲਿਆ, ਛੇਤੀ ਕਰ ਲਿਆ, ਕਿਉਂਕਿ ਪੈਸਾ ਹੋਰ ਕਮਾ ਲਾਂਗੇ, ਚਲੋ ਕੋਈ ਲੇਡੀ ਦੇ ਗਹਿਣੇ ਲੁੱਟ ਲਏ, ਆਪਾਂ ਹੋਰ ਲੈ ਲਾਂਗੇ, ਜ਼ਮੀਨ ਵੇਚ ਦਿਆਂਗੇ, ਪਰ ਇਹ ਜੇ ਡੱਕੇ ਨਸ਼ੇੜੀ ਕੋਈ ਸਿਰ 'ਚ ਮਾਰੀ ਡਾਂਗ ਤਾਂ ਮਤਲਬ ਅਪਾਹਜ ਕਰ ਦਿੰਦੇ ਆ। ਬੰਦਾ ਹੀ ਮਰ ਗਿਆ ਤਾਂ ਕਹਾਣੀ ਖਤਮ ਹੈ, ਘਰ ਉੱਜੜ ਗਿਆ। ਜੇ ਅਪਾਹਜ ਕਰਤਾ, ਮੰਨ ਲਾ ਬੰਦਾ ਕੋਮਾ 'ਚ ਜਾ ਵੜਿਆ ਤਾਂ ਸਾਰੀ ਉਮਰ ਦਾ ਉਹਦਾ ਗੰਦ ਚੱਕਣਾ ਪਊ, ਬੰਦਾ ਪਿਆ ਹੈ, ਕਿੱਡਾ ਵੱਡਾ ਨੁਕਸਾਨ ਹੋ ਗਿਆ। ਪੈਸਾ ਨਹੀਂ ਕੋਈ ਵੱਡੀ ਚੀਜ਼ ਹੁੰਦੀ, ਪੈਸਾ ਹੋਰ ਕਮਾਇਆ ਜਾਂਦਾ। ਪਰ ਇਹਨਾਂ ਚੀਜ਼ਾਂ ਤੋਂ ਆਪਾਂ ਸੁਚੇਤ ਹੋਈਏ, ਸੱਚੇ ਦਿਲੋਂ ਆਪਾਂ ਨਸ਼ਿਆਂ ਨੂੰ ਰੋਕੀਏ, ਨਸ਼ਿਆਂ ਦੀ ਜਿਹੜੀ ਰੋਕਣ ਲਈ ਪ੍ਰੇਰਨਾ ਲਈਏ ਔਰ ਸਹੁੰ ਖਾਈਏ ਕਿ ਆਪਾਂ ਸੱਚੇ ਦਿਲੋਂ ਕੰਮ ਕਰਨਾ। ਹੁਣ ਲੋਕ ਹੈ ਵਿੱਚ ਜਿਹੜੇ ਲਹਿਰਾਂ ਚਲਾ ਕੇ ਉਹ ਆਪਦੇ ਅਫਸਰਾਂ ਤੋਂ ਕੰਮ ਲੈ ਜਾਂਦੇ ਆ ਤੇ ਚੱਲਦਾ ਉਹੀ ਹਫ਼ਤਾਵਾਰੀ ਹੈ, ਮਹੀਨਾ ਹੈ। ਹੁਣ ਕੀ ਕੀ ਰੋਜ਼ ਦੱਸੀਏ ਤੁਹਾਨੂੰ ਇੱਥੇ ਕੀ ਚੱਲਦਾ ਹੈ? ਸਭ ਕੁਝ ਚੱਲਦਾ ਹੈ। ਜਿਹੜੇ ਮਰਜ਼ੀ ਅਦਾਰੇ 'ਚ ਜਾ ਵੜੋ, ਮੈਡੀਕਲ ਸਟੋਰਾਂ ਤੇ ਜਾ ਵੜੋ, ਮਹਿਕਮਿਆਂ 'ਚ ਜਾ ਵੜੋ, ਕਿਸੇ 'ਚ ਚਲੇ ਜਾਓ। ਸੋ ਆਪਾਂ ਆਪ ਹੰਭਲਾ ਮਾਰੀਏ, ਆਪਦੇ ਧੀਆਂ ਪੁੱਤਾਂ ਨੂੰ ਬਚਾਈਏ, ਨਸ਼ਿਆਂ ਤੋਂ ਗੁਰੇਜ਼ ਕਰੀਏ, ਤਾਂ ਜੋ ਮੁੜ ਕੇ ਜਦੋਂ ਵੀਡੀਓ ਆਉਂਦੀ ਆ ਫਿਰ ਫਲਾਨੇ ਦਾ ਮੁੰਡਾ ਫੜਿਆ ਗਿਆ ਜੀ, ਫਲਾਨੇ ਦਾ, ਉਹਦਾ ਕੀ ਕਸੂਰ ਆ? ਉਹ ਤਾਂ ਵਿਚਾਰਾ ਖੇਤ ਝੋਨਾ ਲਾਈ ਜਾਂਦਾ ਜਾਂ ਦਿਹਾੜੀ ਤੇ ਗਿਆ ਵਾ ਜਾਂ ਕੰਮ ਕਰੀ ਜਾਂਦਾ। ਫਿਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਦੋਂ ਕੋਈ ਇਹੋ ਜਿਹੀ ਵੀਡੀਓ ਆ ਜਾਂਦੀ ਆ, ਫਿਰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਆ, ਸੁਣਨੇ ਪੈਂਦੇ ਆ ਵੀ ਭਾਈ ਤੁਹਾਡਾ ਬੱਚੇ ਨੇ ਆਹ ਕੰਮ ਕਰਤਾ, ਚੋਰੀ ਕਰ ਲਈ, ਡਾਕਾ ਮਾਰ ਲਿਆ, ਲੁੱਟ ਲਏ। ਫਿਰ ਉਸ ਮਾਂ ਪਿਓ ਦਾ ਕੀ ਕਸੂਰ ਹੈ? ਮੰਨ ਲਓ ਮੈਂ ਚੋਰੀ ਕਰ ਲਿਆ ਆ, ਠੀਕ ਹੈ, ਮੈਂ ਆਪਦੀ ਸਜ਼ਾ ਭੁਗਤਾਂ, ਜਦੋਂ ਕੋਈ ਵੀਡੀਓ ਵਾਇਰਲ ਹੋ ਗਈ ਫਿਰ ਮੇਰੇ ਮਾਂ ਪਿਓ ਕੋਲੇ ਲਾਂਭਾ ਜਾਊ, ਉਹਨਾਂ ਦਾ ਕੀ ਕਸੂਰ ਹੈ? ਸਮਾਜ 'ਚ ਉਹ ਨਹੀਂ ਮੂੰਹ ਦਿਖਾਉਣ ਜੋਗੇ। ਕਾਰਨ ਕੀ ਹੈ? ਨਸ਼ੇ। ਕਾਰਨ ਕੀ ਹੈ? ਮਾੜੀ ਸੰਗਤ। ਕਾਰਨ ਕੀ ਹੈ? ਸਾਡੇ ਲੀਡਰਾਂ ਨੇ ਬੇੜਾ ਡੋਬਤਾ, ਕਹਿੰਦੇ ਕੁਛ ਹੋਰ ਆ, ਕਮਾਉਂਦੇ ਕੁਛ ਹੋਰ ਆ। ਹੁਣ ਵਾਰਸ ਪੰਜਾਬ ਦੇ, ਚਲੋ ਤੁਹਾਡਾ ਅੰਮ੍ਰਿਤਪਾਲ ਤਾਂ ਅੰਦਰ ਹੈ ਭਾਈ, ਸਹੀ ਬੰਦਾ ਸੀ ਵੀ ਕਹਿੰਦੇ ਸਹੀ ਹੈ, ਫਿਰ ਤੁਸੀਂ ਹੁਣ ਮਗਰੋਂ ਕਰੋ ਕੰਮ ਆ ਸਾਂਭੋ। ਸਭ ਤੋਂ ਵੱਧ ਜਿਹੜਾ ਨਸ਼ਾ ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ, ਬਾਰਡਰ ਏਰੀਆ। ਵੀ ਲੋਕ ਐਵੇਂ ਨਹੀਂ ਪਿੱਟਦੇ ਸੀ ਮਜੀਠੀਆ ਆਹ ਕੁਛ ਕਰਾਉਂਦਾ, ਮਜੀਠੀਆ ਆਹ ਕੁਛ ਕਰਾਉਂਦਾ, ਕਰਾਉਂਦਾ ਸੀ ਤਾਂ ਹੀ ਪਿੱਟਦੇ ਸੀ। ਫਿਰ 26 ਲੱਗ ਗਈ ਐਨਡੀਪੀਐਸ ਐਕਟ, 29 ਲੱਗ ਗਈ, ਕਿੱਥੇ ਗੋਡਾਊਨ 'ਚ ਸਮਾਨ ਰੱਖਿਆ, ਕਿ ਜੋ ਗੱਡੀਆਂ ਮੁਹੱਈਆ ਕਰਾਈਆਂ। ਸੋ ਭਰਾਵੋ, ਨੌਜਵਾਨੋ, ਬੱਚਿਓ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਨਸ਼ਿਆਂ ਤੋਂ ਗੁਰੇਜ਼ ਕਰੋ। ਇੱਕ ਆਪਾਂ ਨਸ਼ਾ ਕਰਦੇ ਹਾਂ, ਜਦੋਂ ਕਿਸੇ ਨੂੰ ਘੇਰਦੇ ਹਾਂ, ਚੋਰੀ ਕਰਦੇ ਹਾਂ, ਉਹਦਾ ਘਰ ਪੱਟਿਆ ਗਿਆ ਕਿਉਂਕਿ ਉਹਦੇ ਸੱਟ ਫੇਟ ਵੱਜ ਸਕਦੀ ਹੈ। ਦੂਜੀ ਆਪਦੀ ਜਵਾਨੀ ਖਰਾਬ ਹੋ ਗਈ, ਤੀਜਾ ਆਪਦੇ ਪਰਿਵਾਰ ਦੀ ਬਦਨਾਮੀ ਹੋ ਗਈ, ਜੇ ਮਰ ਗਏ ਘਰ ਦੀ ਕੁਲ ਨਾਸ ਹੋ ਗਈ। ਸੋ ਇਹਨਾਂ ਲੀਡਰਾਂ ਨੇ ਜਾਂ ਵਾਰਸ ਪੰਜਾਬ ਦੇ ਜਾਂ ਆ ਇੱਧਰ ਉੱਧਰ ਦੀਆਂ ਟਕਸਾਲਾਂ ਨੇ ਜਾਂ ਜਥੇਬੰਦੀਆਂ ਨੇ ਸੋਨੂੰ ਕੁਛ ਨਹੀਂ ਦੇਣਾ। ਇਹ ਕਹਿਣ ਕਹਾਉਣ ਦੀਆਂ ਗੱਲਾਂ। ਚੰਗੀ ਸੁਸਾਇਟੀ ਗ੍ਰਹਿਣ ਕਰੋ, ਗੁਰਬਾਣੀ ਦਾ ਪਾਠ ਕਰੋ, ਆਪਦੇ ਘਰੇ ਪਾਠ ਕਰੋ, ਤੇ ਮੈਂ ਨੌਜਵਾਨ ਜਿਹੜੇ 17-18 ਸਾਲ ਦੇ ਬੱਚੇ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦੇ ਆ ਕਿ ਆਪਦੇ ਘਰੇ ਭਾਈ ਪਾਠ ਕਰਾਓ। ਤੁਹਾਡਾ ਬੱਚਾ 8 ਵਜੇ ਤੋਂ ਬਾਅਦ ਆਉਂਦਾ, 9 ਵਜੇ ਆਉਂਦਾ, ਕਿਉਂ ਆਉਂਦਾ, ਕਾਰਨ ਕੀ ਆ ਉਹਦਾ ਲੱਭੋ। ਸੋ ਇਹ ਨਾ ਕਿਹਾ ਕਰੋ ਵੀ ਇਕੱਲਾ ਕਹਿ ਰਿਹਾ ਮੇਰਾ ਮੁੰਡਾ, ਇਹਨੂੰ ਆਈਫੋਨ ਲੈ ਦਈਏ, ਇਹਨੂੰ ਜੀ ਸਕੂਟਰੀ ਲੈ ਦਈਏ, ਇਹਨੂੰ ਬੁਲਟ ਲੈ ਦਈਏ, ਇਹ ਕੁਛ ਕਰ ਜੂਗਾ। ਜੇ ਕਰਨਾ ਕਰ ਜੇ, ਉਹਦੇ ਨਾਲ ਤਾਂ ਅਸੀਂ ਇਹਨਾਂ ਨੂੰ ਚਮਲਾ ਰਹੇ ਹਾਂ। ਇਹ ਚੀਜ਼ਾਂ ਮੰਗਦਾ, ਉਹਨਾਂ ਨੂੰ ਵਿੱਦਿਆ ਵਾਲੇ ਪਾਸੇ ਲਿਜਾ ਵੀ ਤੈਨੂੰ ਚੰਗੇ ਕਾਲਜ 'ਚ ਪੜ੍ਹਾਉਣਾ ਹੈ, ਤੈਨੂੰ ਚੰਗੇ ਕੱਪੜੇ ਲੈ ਕੇ ਦਿੰਨਾ ਹੈ, ਤੈਨੂੰ ਚੰਗਾ ਖਾਣ ਪੀਣ ਦਿੰਨਾ ਹੈ। ਖਾਧਾ ਹੋਇਆ, ਪਹਿਨਿਆ ਹੋਇਆ, ਪੜ੍ਹਿਆ ਹੋਇਆ ਕਦੇ ਕੋਈ ਖੋਹ ਨਹੀਂ ਸਕਦਾ। ਜੇ ਦੋ ਭਰਾ, ਇੱਕ ਖੇਤੀ ਕਰਦਾ ਹੈ, ਦੂਜਾ ਕਾਲਜ ਵਿੱਚ ਪੜ੍ਹਦਾ ਹੈ, ਜਦੋਂ ਕੱਲ੍ਹ ਨੂੰ ਅੱਡ ਹੁੰਦੇ ਆ, ਪੜ੍ਹਿਆ ਹੋਇਆ, ਪਹਿਨਿਆ ਹੋਇਆ, ਖਾਧਾ ਹੋਇਆ ਤੁਹਾਡਾ ਕੋਈ ਨਹੀਂ ਬਣਾ ਸਕਦਾ। ਜਿਹੜੀ ਪ੍ਰਾਪਰਟੀ ਉਹਦੇ ਵਿੱਚ ਓਨਾ ਹਿੱਸਾ ਮਿਲਣਾ ਹੀ ਮਿਲਣਾ। ਸੋ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਤੇ ਅਮਲ ਕਰਨਗੇ ਸਾਡੇ ਨੌਜਵਾਨ, ਨਸ਼ਿਆਂ ਤੋਂ ਦੂਰ ਰਹਿਣਗੇ, ਆਪਣੀ ਬੇਇੱਜ਼ਤੀ ਨਹੀਂ ਕਰਾਉਣਗੇ, ਆਪਣੀ ਇੱਜ਼ਤ ਨੂੰ ਬਰਕਰਾਰ ਰੱਖਣਗੇ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।